ਤੇ ਆਪਾਂ ਪੁੱਛ ਸਕਦੇ ਆ ਕਿ ਉਹ ਘਾਹ ਦੇ ਬਣਾ ਸਕਦੇ ਆ ਆਪਾਂ ਥੋੜਾ ਪਰੇ।
ਜਦੋਂ ਪਿੱਛੇ ਗਰਾਊਂਡ ਦੇਖ। ਲੋ ਜੀ, ਇੰਨੀ ਬੇਤਵਾਰੀ ਹੈ, ਸਮਾਨ ਵੀ ਆਪਣਾ ਹੱਥ 'ਚ ਫੜੀ ਖੜਾ ਹੁਣ। ਕਿਹੜੇ ਬਤਾ ਦੇ ਦੂਏ ਦੇ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਬਲੌਗ 'ਚ ਤੁਹਾਡਾ welcome ਹੈ। ਅਹ ਅੱਜ ਹੋ ਗਿਆ ਹੈ ਬੁੱਧਵਾਰ ਤੇ ਅੱਜ ਮੈਂ ਚੱਲੇ ਹਾਂ ਅਸੀਂ ਯਾਰਾਂ ਮਿੱਤਰਾਂ ਦੇ ਨਾਲ ਇੱਕ ਗਰਾਊਂਡ ਦੇ ਵਿੱਚ ਪ੍ਰੈਕਟਿਸ ਕਰਨ ਕ੍ਰਿਕਟ ਦੀ, ਤੇ ਰਸਨ ਨੂੰ ਲਿਆਂਦਾ ਸਕੂਲੋਂ ਆਪਾਂ ਨੇ।
ਮੈਂ ਜਾਣਾ, ਪਾਪਾ ਨੇ ਨਹੀਂ ਜਾਣਾ ਕ੍ਰਿਕਟ ਦੇ ਮੈਚ ਕਰਨ। ਮੈਂ ਜਾਣਾ, ਮੈਂ ਜਾਣਾ, ਦੇਖੋ ਮੈਂ ਟੋਪੀ ਲੱਤੀ ਹੈ।
ਮੈਂ ਜਾਣਾ, ਠੀਕ ਹੈ। ਤੇ ਮੌਸਮ ਮੀਂਹ ਵਾਲਾ ਹੋਇਆ ਪਤਾ ਨਾ ਹੀ ਕੋਈ ਪਤਾ ਚੰਗਾ, ਕਿਉਂਕਿ ਪਰਮਿਸ਼ਨ ਲਈ ਹੋਈ ਅੱਜ ਦੋ ਢਾਈ ਘੰਟੇ ਵਾਸਤੇ।
ਤੇ ਜਾਣਾ ਨਹੀਂ, ਕੈਂਸਲ ਹੋ ਜਾਣਾ, ਕੈਂਸਲ ਹੋ ਜਾਣਾ।
ਹਟ ਜਾ ਪੁੱਤ।
ਪਾਪਾ, ਮੈਨੂੰ ਪਤਾ।
ਉਹ ਲਓ ਜੀ, ਇੱਕ ਬੰਦਾ ਹੋਰ ਆ ਗਿਆ।
ਪਾਪਾ, ਛੋੜ ਤੇ ਕਰੋ।
ਸ਼ੁਰੂ ਤਾਂ ਕਰਿਆ ਬਾ, ਸ਼ੁਰੂ ਤੇ ਆ। ਸਤਿ ਸ਼੍ਰੀ ਅਕਾਲ ਕਰਦੇ ਉਹ, ਸਤਿ ਸ਼੍ਰੀ ਅਕਾਲ ਕਰਦੇ।
ਸਾਰਿਆਂ ਨੂੰ ਅੱਜ ਨਵਾਂ ਬਲੌਗ ਚੱਲਦਾ ਹੈ।
ਖੜ ਕੇ ਦੱਸ ਪੁੱਤ, ਨਵਾਂ ਬਲੌਗ ਆ ਉਹ। ਬਸ ਬਸ।
ਯਾ
ਹਾਂ,
ਲਿਖੇ ਹੁਣ
ਇਹ ਦੋ ਬੱਲੇ ਜੀ। ਇਸ ਟਾਈਮ ਖੜੇ ਆਪਾਂ ਬਾਲਕੋਨੀ ਦੇ ਵਿੱਚ। ਬਾਲਕੋਨੀ ਚੋਂ ਪਹਾੜਾਂ ਦਾ ਪਲੱਸ ਬੱਦਲਾਂ ਦਾ ਵਿਊ ਬੜਾ ਪਿਆਰਾ ਆਉਂਦਾ ਇੱਥੋਂ। ਮੌ ਵੈਦਰ ਵੀ ਸੋਹਣਾ ਹੋਇਆ ਵਾ, ਠੰਡਾ ਮੌਸਮ ਹੋਣ ਲੱਗ ਗਿਆ, ਠੰਡ ਸ਼ੁਰੂ ਹੋ ਗਈ ਹੁਣ, ਲਗਭਗ ਹਫ਼ਤੇ ਕੁ ਤੱਕ ਪੂਰੀ ਠੰਡ ਪੈਣ ਲੱਗ ਜੂਗੀ।
ਆਈ
ਆਹ ਕੰਮ ਹੁੰਦਾ ਰੋਜ਼ ਆ। ਹੁਣ ਜੀਲੋ ਚ ਆਇਆ ਨਾਲੇ ਕਹਿੰਦੇ ਖੇਲ ਕੇ ਕੁੱਦ ਕੇ ਪੂਰਾ ਐਨ ਉੱਥੇ ਬੈਂਚ 'ਤੇ ਲੱਗੇ ਵੇ ਉਹਨਾਂ ਪਰ ਕੁੱਦ ਕੇ ਆਉਂਦਾ ਨਾਲੇ। ਹੁਣ ਆ ਕੇ ਫੇਰ ਉਰੇ ਤੇ ਨਾਲ ਲਾਇਆ ਵਾ ਟੀਵੀ ਇਹਨਾਂ ਨੇ ਬਸ।
ਮਾਦੇ ਗੜੀ।
ਟੀਵੀ ਤੂੰ ਦੇਖਦਾ। ਬੱਦਲ ਪੂਰਾ ਚੜ ਕੇ ਆ ਗਿਆ ਇਸ ਟਾਈਮ। ਪੰਜ ਵਜੇ ਹਜੇ ਐਂ ਲੱਗਦਾ ਜਿਹੜਾ ਰਾਤ ਦੇ ਅੱਠ ਨੌ ਵੱਜ ਗਏ ਹੁੰਦੇ ਆ। ਮੌਸਮ ਹੁਣ ਦੋ ਤਿੰਨ ਦਿਨ ਬਹੁਤ ਖਰਾਬ ਦੱਸਿਆ ਹੋਇਆ। ਤੇ ਹੁਣ ਚੱਕਦੇ ਗੱਡੀ ਤੇ ਚੱਲਦੇ ਹਾਂ। ਲੋ ਜੀ, ਰਾਜ ਵੀ ਆ ਗਿਆ ਤੇ ਨਾਲ ਇਹ ਸਤਿ ਸ੍ਰੀ ਅਕਾਲ ਜੀ, ਤੇ ਨਾਲ ਮੀਂਹ ਵੀ ਲਿਆਇਆ ਇਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੀਂਹ ਵੀ ਪੈਣ ਲੱਗ ਗਿਆ ਹੁਣ, ਸ਼ੁਰੂ ਹੋ ਗਿਆ ਮਾੜਾ ਮਾੜਾ। ਰਾਜ, ਮੈਨੂੰ ਲੱਗਦਾ ਗੇੜੇ ਲੱਗਣਾ ਆਪਣਾ।
ਮੈਨੂੰ ਵੀ ਇਦਾਂ ਹੀ ਲੱਗ ਰਿਹਾ ਭਾਜੀ।
ਲੋ ਜੀ, ਬੰਦੇ ਬਾਹਲੇ ਤੱਤੇ ਆ, ਹਨੇਰੇ 'ਚ ਖੇਲਣ ਲੱਗੇ ਵੇ ਇਹ। ਹਾਂਜੀ, ਕਿੱਦਾਂ ਫਿਰ? ਬੰਦੇ ਤੁਹਾਡੇ ਆਏ ਹੀ ਨਹੀਂ ਆ। ਕਹਿੰਦੇ ਪੰਜਾਹ ਬੰਦੇ ਨੇ ਆਉਣਾ, ਬੰਦੇ ਪੰਜ ਇੱਕ ਚਾਰ ਹੈਗੇ। ਕਹਿੰਦੇ ਜੀ ਪੰਜਾਹ ਬੰਦੇ ਨੇ ਆਉਣਾ ਅੱਜ ਪ੍ਰੈਕਟਿਸ ਕਰਨ, ਮੌਸਮ ਕਰਕੇ ਨਹੀਂ ਆਇਆ ਕੋਈ ਬਾਈ। ਲੋ ਜੀ, ਨੈਟ ਪ੍ਰੈਕਟਿਸ। ਮੀਂਹ ਪਵਾ ਦੋ ਫਿਰ ਅੱਜ। ਹੈਂ, ਮੀਂਹ ਆ ਜਾਣਾ। ਨੋ ਬਾਲ, ਨੋ ਬਾਲ, ਨੋ ਬਾਲ। ਉਹ ਜਿਹਨੇ ਗਰਾਊਂਡ ਲਿਆ ਉਹਦਾ ਆਇਆ ਨਹੀਂ ਬੰਦਾ।
ਕੰਮ ਛੇ ਵਜੇ ਛੱਡਣਾ ਉਹਨੇ, ਛੇ ਵਜੇ ਕੰਮ ਛੱਡਦਾ ਉਹ। ਲੋ ਜੀ, ਗਰਾਊਂਡ 'ਚ ਪਹੁੰਚ ਚੁੱਕੇ ਇਸ ਟਾਈਮ ਆਪਾਂ। ਕਹਿੰਦੇ ਜੀ ਬਹੁਤ ਬੰਦੇ ਨੇ ਆਉਣਾ ਪ੍ਰੈਕਟਿਸ ਕਰਨ, ਕੋਈ ਨਹੀਂ ਆਇਆ ਹੈਗਾ ਮੀਂਹ ਦੇ ਡਰ ਡਰਦੇ। ਹਵਾ ਚੱਲ ਪਈ ਆ ਠੰਡੀ, ਠੰਡ ਬਹੁਤ ਲੱਗ ਰਹੀ ਹੈ ਇਸ ਟਾਈਮ ਸਾਨੂੰ ਇੱਥੇ।
ਤੇ ਆਪਾਂ ਪੁੱਛ ਸਕਦੇ ਆ ਕਿ ਉਹ ਘਾਹ ਦੇ ਬਣਾ ਸਕਦੇ ਆ ਆਪਾਂ ਥੋੜਾ ਪਰੇ।
ਜਿਹੜਾ ਪਿੱਛੇ ਗਰਾਊਂਡ ਦੇਖੇ ਜਿਹੜਾ ਉਹ ਵਧੀਆ ਉਹ।
ਟੋਨੀ ਨਹੀਂ ਕਿਸੇ ਪਾਸੇ ਉਹ ਹੀ।
ਲੋ ਵੀ ਪ੍ਰੈਕਟਿਸ ਹੋ ਗਈ ਆਪਣੀ। ਆ ਲਾਇਆ ਪਰ ਗਰਾਊਂਡ ਲੈਦਰ ਦੀ ਬਾਲ ਵਾਲਾ ਗਰਾਊਂਡ ਆ। ਹਾਂਜੀ, ਕਿੱਦਾਂ ਜੀ, ਠੀਕ ਠਾਕ ਹੋ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ। ਮੁੰਡਿਆਂ ਨੇ ਬੱਦਲ ਕਰਤਾ ਪ੍ਰੈਕਟਿਸ ਕਰ ਕਰ ਪੂਰਾ ਐਨ।
ਮੌਸਮ ਬਣਿਆ ਪਿਆ
ਕਹਿ ਕਾਹਦਾ ਮੌਸਮ ਬਣਿਆ ਪਿਆ ਉਹ ਦੱਸਣਾ ਵੀ ਕਾ ਮੌਸਮ ਬਣਿਆ ਵਾ ਕਹਿਤਾ।
ਪੈਗ ਵਾਲਾ।
ਲੋ ਜੀ, ਇੱਧਰ ਸਟੱਡੀ ਚੱਲ ਰਹੀ ਹੈ। ਘਰੇ ਪਹੁੰਚ ਚੁੱਕੇ ਆਪਾਂ। ਜਿਹੜਾ ਆਹ ਟੇਬਲ ਹੈ ਤੋਂ ਇਹਨੂੰ ਇੰਡੀਆ ਤੋਂ ਮੰਗਾਇਆ, ਇਹ ਇੰਡੀਆ ਤੋਂ ਮੰਗਾਇਆ ਨਹੀਂ, ਇੰਡੀਆ ਤੋਂ ਲੈ ਕੇ ਆਇਆ, ਸੌਰੀ। ਵਧੀਆ ਰਸਮ ਇਹ
ਹੂੰ ਹਾਂਜੀ।
ਦੰਦ ਨਹੀਂ
ਹੂੰ।
ਬਰਾਵਾ। ਦੇਖ ਲਓ, ਰਸਮ ਨੂੰ ਠਾਲ ਕੇ ਨਾ ਕੰਪਿਊਟਰ ਇੱਧਰ ਕਰਨ ਲੱਗੀ, ਆਪ ਛਾਲਾ ਮਾਰਨ ਲੱਗ ਗਿਆ ਉੱਥੇ ਹੁਣ।
ਆ ਹੁੰਦੀ ਆ ਕੁਰਸੀ ਉਹ।
ਆ ਦੇ ਆਏ ਛਾਲਾ ਮਾਰਦਾ ਹੁਣ ਇਹ।
ਪਾਪਾ, ਆ ਹੁੰਦੀ ਆ ਕੁਰਸੀ ਉਹ।
ਹਟ ਜਾ ਪੁੱਤ, ਸੱਟ ਲੱਗ ਜੂਗੀ। ਹਾਂ ਹਾਂ ਦੱਸ। ਓਕੇ, ਆ ਬੈਗ 'ਚ ਪਾ ਦੇ ਹੁਣ ਸਮਾਨ ਆਪਣਾ ਸਾਰਾ। ਚੱਲ
ਇਹ ਆ ਆ।
ਉਹ ਬੱਸ ਕਰ ਹੁਣ, ਰਾਤ ਹੋਈ ਵੀ ਆ।
ਓ ਮਾਰੀ ਨੂੰ।
ਇੱਥੇ ਇੱਥੇ
ਹੱਟੀ ਹੱਟੀ ਹਰ।
ਬੂਟ ਵੀ ਬਾਰੇ ਪਏ। ਚਲੋ ਖੈਰ ਹੁੰਦੇ ਆ। ਫਿਲਮ ਦੇਖੀਏ ਕੋਈ ਲਾ ਕੇ, ਟੀਵੀ ਨਹੀਂ ਦੇਖਿਆ ਬਹੁਤ ਦਿਨ ਹੋ ਗਏ। ਚੱਲ ਭਾਈ, YouTube ਚੱਲ ਗਈ ਫਿਰ। ਕਿਆ ਲੈਣਾ ਪੁੱਤ? ਇਧਰੋਂ ਕੈਮਰੇ 'ਚ ਦੱਸ ਹੁਣ। ਆ ਜਾ ਪੁੱਤ ਬਾਹਰ, ਅੰਦਰ ਆ ਜਾ। ਤੂੰ ਚੱਲਣੇ ਬੱਸ ਭਰਾਵਾ, ਤੋੜੇ ਨਾ ਦੇ ਹੁਣ।
ਤੋੜਨੀ ਆ।
ਦੇਖਦਾ ਸਹੀ ਬਦਮਾਸ਼। ਰਾਤ ਆਪਾਂ ਸਮਾਪਤੀ ਕਰਨੀ ਭੁੱਲ ਗਏ ਬਲੌਗ ਦੀ। ਚਲ ਅੱਜ ਵਾਲੇ ਵਿੱਚੇ ਪਾ ਦਿੰਦੇ ਆ ਵੀ, ਹਨਾ।
ਪਾਪਾ।
ਕਿਆ ਕਿਹੜੀ ਸਟੂਚੋ ਲੈਣੀ ਹੈ? ਚੱਲ ਚੱਲ ਤੈਨੂੰ ਬੈਗ ਆ ਸਟੂਚੋ ਦਵਾ ਕੇ ਲੈ ਕੇ ਆਉਣਾ। ਬੈਗ ਲੈਣਾ ਬਾਈ ਇਹਨੇ, ਬੈਗ ਕਹਿੰਦਾ ਬੈਗ ਲੈਣਾ ਮੈਂ।
ਲੋ ਬੋਲੋ।
ਉਹ ਹੁਣ ਬਾਈ ਅਸੀਂ ਜਾਣਾ ਹੈ ਐਕਸ਼ਨ, ਜੋਬਨ ਨੂੰ ਦਵਾਉਣਾ ਬੈਗ, ਇੱਕ ਦਵਾਉਣੀ ਇਹਨੂੰ ਸਟੂਚੋ, ਰੰਗ ਰੁੰਗ ਪਾ ਕੇ ਰੱਖਣੇ ਵਿੱਚ ਉਹਦੇ, ਤੇ ਖਾਣੇ ਪੀਣੇ ਦਾ ਸਮਾਨ ਲੈਣਾ। ਖਾਣ ਨੂੰ ਕੀ ਲੈਣਾ? ਬਰੋਸ਼ ਹੈ ਦਾਦੀ ਕਾ ਲੈਣਾ ਬਰਿਓਸ਼। ਓਕੇ। ਆਓ ਅੱਜ ਖੇਡਣਾ ਜ਼ਿਲ੍ਹੇ ਵਿੱਚ, ਦੱਸ ਦੇ ਕਿ ਜ਼ਿਲ੍ਹੇ ਵਿੱਚ।
ਅੱਜ ਤੁਹਾਨੂੰ ਪਤਾ, ਅੱਜ ਸਾਡੀ ਮੇਸਰ ਆਈ ਸੀ ਜਿਹੜੇ ਹਟ ਗਏ, ਫਿਰ ਉਹ ਸਾਡੇ ਡੈਡੀ ਤੇ ਫੀਰਮਾ ਲੈ ਕੇ ਗਏ ਆ।
ਅੱਛਾ ਹਾਂ,
ਉਹ ਕਹਿੰਦੇ ਵੀ ਪੈਂਤੀ ਨੌ ਜੂਨੀਅਰ ਨੂੰ ਉਹਦਾ ਹੈਪੀ ਬਰਥਡੇ, ਫਿਰ ਅਸੀਂ ਜਾਊ ਇਸੇ ਦਿਨ ਪੀਸਾ ਵੀ ਖਾਣ ਜਾਊ।
ਮੈਨੂੰ ਵੀ ਲੈ ਕੇ ਜਾਊਂਗਾ ਪੀਜ਼ਾ ਖਾਣਾ।
ਹਾਂ, ਮੇਸਤਰਾ ਨੇ ਮੇਸਤਰਾ ਨੇ ਜਾਣਾ ਹੈ ਤੇ ਅਸੀਂ ਜਾਣਾ ਹੈ।
ਹਾਂ ਅੱਛਾ ਚਲੋ ਸਹੀ ਹੈ, ਓਕੇ।
ਤੁਸੀਂ ਨਹੀਂ ਜਾ ਸਕਦੇ। ਜੀਤਾ ਜੀਤੇ ਤੇ ਜਾ।
ਚਲੋ ਭਾਈ ਜਾਮ ਲੱਗੀ ਜਾਂਦਾ ਸ਼ਾਮ ਟਾਈਮ ਤਾਂ ਬਾਈ, ਜਾਮ ਬਹੁਤ ਲੱਗਦਾ। ਸਾਢੇ ਚਾਰ ਤੋਂ ਲੈ ਕੇ ਛੇ ਵਜੇ ਤੱਕ ਤਾਂ ਨਿਕਲੇ ਨਾ, ਕੰਮਾਂ ਕਾਰਾਂ ਵਾਲੇ ਲੋਕ ਬਹੁਤ ਨਿਕਲਦੇ ਆ ਟਾਈਮ। ਮੀਂਹ ਫੇਰ ਆ ਜਾਣਾ ਮੈਨੂੰ ਲੱਗਦਾ ਹਨਾ।
ਆ ਜਾਣਾ।
ਦਵਾ ਦਵਾ ਸਮਾਨ ਲੈ ਕੇ ਚੱਲੀਏ, ਗੋਲੇ ਨਾ ਆ ਜਾਣ, ਹੋਰ ਤਾਂ ਖੈਰ ਆ। ਉਹ ਖੜ ਜਾ ਖੜ ਜਾ ਖੜ ਜਾ। ਮੈਕਡੀ ਆ ਗਈ, ਮੈਕਡੀ।
ਖਾਈ।
ਨੋ ਖਾਣੀ ਖਾਣ ਲੈ, ਮੈਂ ਉੱਦਾਂ ਕਿਹਾ ਸੀ ਮੈਕਡੀ ਆ ਗਈ, ਖਾਣੇ ਨੂੰ ਨਹੀਂ ਕਿਹਾ ਕੁਝ ਵੀ ਮੈਂ। ਲੋ ਜੀ, ਇਸ ਟਾਈਮ ਆਪਾਂ ਆਏ ਹੋਏ ਆ ਐਕਸ਼ਨ 'ਚ, ਜੋਬਨ ਨੂੰ ਦਵਾਉਣ ਬੈਗ ਔਰ ਉਹ ਰੰਗ ਜਿਹੇ ਵਾਲੇ ਸਟੂਚੋ ਜੀ। ਤੇ ਕਈ ਦਿਨਾਂ ਦਾ ਰੌਲਾ ਪਾਈ ਜਾਂਦਾ ਰਿਹਾ, ਟਾਈਮ ਹੀ ਨਹੀਂ ਲੱਗਿਆ ਆਉਣ ਦਾ, ਤੇ ਅੱਜ ਟਾਈਮ ਮਿਲਿਆ ਫਾਈਨਲੀ। ਤੇ ਬਾਕੀ ਆ ਮੈਂ ਲਾਈ ਹੋਈ ਆ ਪੱਟੀ ਦੂਈ ਗਰਮ ਪੱਟੀ ਜੀ, ਮੋਢਾ ਦੁਖਦਾ ਕਈ ਦਿਨ ਦਾ, ਤੇ ਖੇਲਣ ਖੂਲਣ ਕਰਕੇ ਰੈਸਟ ਰੁਸਟ ਹੁੰਦੀ ਨਹੀਂ ਮੋਢੇ ਨੂੰ ਇੰਨੀ, ਤੇ ਇੱਕ ਨਹੀਂ ਆਪਾਂ ਧੱਕੀ ਜਾਂਦੇ ਆ ਇਹਨੂੰ। ਲੈ ਲੈ ਲੋ, ਸਿੱਧਾ ਹੀ ਆ ਕੇ ਪੈ ਗਿਆ।
ਇਹ ਤਾਂ ਦੇਖ ਲਈ।
ਬੱਲਾ ਬੱਲਾ, ਇੰਨੀਆਂ ਪੈਨਸਲਾਂ, ਕਲਰ ਵੀ ਹੈ।
ਕਲਰ ਆ।
ਲੈ ਲੈ ਲੈ
ਲੈ ਲਾ।
ਉਹ ਕਿੰਨੀ ਬੈਲੋ ਹੈ, ਬੈਗ ਵੀ ਉਹ ਡਾਇਨਾਸੌਰ ਵਾਲੇ ਮਿਲ ਗਏ।
ਬੈਗ ਦੇਖੋ ਲਾ।
ਬੱਲੇ ਕਮਾਲੇ ਹੋ ਗਈ, ਕਿਤੇ ਸੀਪੇ ਲੱਗ ਗਈ ਅੱਜ ਤਾਂ।
ਨੈਰੋ ਵਾਲਾ ਦੇਖਿਆ? ਨੈਰੋ ਚ
ਉਹਦਾ ਦੂਆ ਡਾਕੂਮੈਂਟ ਵਾਲਾ ਉਹਦਾ ਆਹੀ ਹੈ ਮੈਨੂੰ ਲੱਗਦਾ ਆ।
ਆ ਉਨੀ
ਚਲੋ ਦੇਖਣੀ ਆ
ਬਸ ਠੀਕ ਤਾਂ ਹੈ ਹੁਣ। ਹੈਰੀ ਪੋਟਰ ਹੈ, ਹੈਰੀ ਪੋਟਰ ਲਿਖਿਆ ਹੋਇਆ ਨਾਲੇ।
ਹੈਰੀ ਪੋਟਰ।
ਲੈ ਦਿਖਾਵਾਂ ਮੈਂ, ਖੜ ਜਾ ਮੈਂ ਆ ਫੜੀ ਰਸਮ ਆ ਫੜੀ ਉਹਨੂੰ।
ਰੱਖ ਦੇ, ਕੋਈ ਗੱਲ ਨਹੀਂ।
ਉਹ ਮੈਂ ਖੋਲ ਕੇ ਦਿਖਾਉਣਾ ਤੈਨੂੰ। ਆ ਦੇਖ, ਵਾਓ, ਕੈਂਚੀ ਵੀ ਆ ਵੀ, ਹਾਂ ਗੋਮਾ ਵੀ ਆ ਬੱਲੇ।
ਆ ਵੀ ਕੈਂਚੀ ਵੀ ਆ, ਆਹ ਵੀ ਆ, ਆਹ ਵੀ ਆ, ਗੋਮਾ ਵੀ ਆ, ਆ ਵੀ ਪਈ ਆ।
ਲੋ ਜੀ, ਇੰਨੀ ਬੇਤਵਾਰੀ ਹੈ, ਸਮਾਨ ਵੀ ਆਪਣਾ ਹੱਥ 'ਚ ਫੜੀ ਖੜਾ ਹੁਣ, ਇਹ ਕਿਤੇ ਰੱਖੇ ਨਾ ਦੇਣ। ਰਸਮ ਆ ਜਾ ਪੁੱਤ, ਨੋ ਨੋ ਤੂੰ ਕਾਰੇ ਕੋ ਇਸ ਤੋਂ ਕੋਜ਼ੇ।
ਇਹ ਮੈਨੂੰ ਪਤਾ ਕਿਆ ਨਾ
ਉਹ ਮਾਰਕੀਟ ਜਾਣਾ ਹੁਣ ਆਪਾਂ ਨੇ, ਉੱਥੇ ਲੈ ਲੈਣਾ ਕੋ ਲੈਣਾ ਖਾਣ ਨੂੰ। ਆ ਜਾਓ, ਚੱਲ ਚੱਲ ਤੇਰੀ ਵਾਰੀ ਆ ਹੁਣ। ਉਹ ਚਲੋ ਹੁਣ ਬੱਸ ਕਰੋ, ਇੱਥੇ ਗਾਹ ਪਾਇਆ ਪਿਆ ਤੁਸੀਂ,
ਪਾਪਾ ਦੇਖੋ ਚੱਕਿਆ ਉਹੀ ਦਵਾਣਾ ਹੈ।
ਜੋਬਨ ਦਾ nome cognome ਵੀ ਲਿਖ ਦੇਣਾ।
ਤੇਰੇ ਕੰਨ ਤੇ ਲੱਗ ਜਾਣੇ ਹੁਣ ਤੇਰੇ ਤੋਂ।
ਓਕੇ, ਬੋਤਲਾਂ ਵੀ ਮੰਗਾਉਣੇ।
ਓਕੇ ਲੈ, ਖੁਸ਼ ਹੋਇਆ ਪਿਆ ਹੁਣ, ਖਿੜਿਆ ਪਿਆ। ਸੋ ਕਰਾਈ ਜੋਬਨ ਨੂੰ ਬੈਗ ਮਿਲ ਗਿਆ ਤੇ ਨਾਲ ਸਟੂਚੋ ਮਿਲ ਗਈ ਰੰਗ ਵਾਲੀ, ਤੇ ਹੁਣ ਕੰਟੈਂਟੋ ਆ ਇਹ। ਤੇ ਹੁਣ ਜਾਣਾ ਅਸੀਂ ਲੀਡਲ ਮਾਰਕੀਟ ਦੇ ਵਿੱਚ ਖਾਣ ਪੀਣ ਨੂੰ ਲੈਣਾ। ਕਿਆ ਲੈਣਾ ਜੋਬਨ ਖਾਣ ਨੂੰ?
Brioche patate.
ਇੱਥੇ ਰੱਖ।
ਨੋਟੋਲੇ।
ਕਿਹੜੇ ਪਤਾ ਦੇ ਦੂਏ ਦੇ ਲੈਣੇ, ਕਰੇਮਾਂ ਵਾਲੇ ਲੈ ਲਓ ਜੇ ਲੈਣੇ। ਇੱਕ ਮਿੰਟ ਦੇਖਦਾ ਮੈਂ ਆਪੇ। ਜੋਬਨ ਤੁਸੀਂ ਸਾਈਡ ਹੋ ਜਾਓ, ਨਾ ਛੇੜੋ। ਗਵਾਂਤੀ ਪਾਓ ਨਾਲੇ ਪਹਿਲਾਂ। ਇੱਧਰ ਆ ਜਾ ਪੁੱਤ ਤੂੰ। ਲੈ ਆਪ ਵੀ ਨਾਲ ਹੈਲਪ ਕਰਾਉਣ ਲੱਗਿਆ ਵਾ। ਕਿਆ ਕਹਿੰਦਾ?
ਕਹਿੰਦਾ ਇੱਕ ਲਿਆ ਕਿ ਦੋ ਲਏ ਨੇ, ਫਿਰ ਰੱਖਦਾ ਨਹੀਂ ਆਏ ਕਿਸੇ।
ਉਹ ਦੋ ਲੈ ਪ੍ਰਧਾਨ। ਲੋ ਜੀ, ਸਪੇਦਾ ਕਰ ਲਿਆ ਆਪਾਂ ਨੇ ਤੇ ਹੁਣ ਚੱਲਦੇ ਆ ਘਰ ਨੂੰ। ਸਕੌਂਤੋ ਵਾਲਾ ਚੱਕ ਲਓ। ਚੱਲ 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 ਚੱਲ। ਲੋ ਜੀ, ਲਾਈਨ ਦੇਖੋ ਗੱਡੀ ਬੜੀ ਲੱਗੀ ਹੋਈ ਜਾਮ ਤੇ। ਅੱਗੇ ਰਤੋਂਦਾ ਆਟੋ ਸਰਾਦੇ ਵਾਲਾ, ਸਾਡੇ ਪਿੰਡ ਨੂੰ ਲਾਈਨ ਲੱਗੀ ਪਈ ਜਾ ਕੇ, ਇੰਨੀ ਜ਼ਿਆਦਾ ਲਾਈਨ ਲੱਗੀ ਹੋਈ ਹੈ। ਇਹ ਟਾਈਮ ਤਾਂ ਨਿਕਲੇ ਨਾ। ਲੋ ਜੀ, ਫਾਈਨਲੀ ਘਰੇ ਪਹੁੰਚ ਚੁੱਕੇ ਆ।
ਫੈਮਿਲੀ
ਜੋਬਨ ਆਪਣਾ ਬੈਗ ਦੇ, ਮੈਂ ਕੱਲ੍ਹ ਕੰਮ ਤੇ ਲੈ ਕੇ ਜਾਣਾ। ਕੰਮ ਤੇ ਕੰਮ ਤੇ ਲੈ ਆਇਆ ਤਾਂ ਮੈਂ ਨਾ ਪਾਪਾ ਨੂੰ ਵੀ ਨਹੀਂ, ਪਾਪਾ ਨੇ ਦਵਾਇਆ।
ਨਾ।
ਬੱਲੇ ਬੱਲੇ ਬੱਲੇ, ਇਹ ਤਾਂ ਰੰਗੇ ਬਹੁਤ ਮਿਲ ਗਏ ਬਾਈ, ਇੰਨੇ ਰੰਗ।
ਤੇ ਉੱਧਰ ਵੀ ਦੇਖੋ।
ਇੱਧਰ ਵੀ ਦਿਖਾ ਦੇ।
ਕੈਂਚੀ ਕੱਢ ਦਿਓ ਵਿੱਚ।
ਖੜਿਆ ਨਾ ਕੰਚ ਦਾ ਤਾਂ ਕੱਟਣੀ ਆ,
ਕੈਂਚੀ ਕੱਢਣੀ। ਹਾਂ ਉਹ ਤਾਂ ਤੇ ਤੈਨੂੰ ਕੱਟਣਾ ਨਹੀਂ ਆਉਂਦਾ ਹਜੇ, ਤਾਂ ਕਰਕੇ
ਕੱਟਣਾ ਨਾ
ਬਾਹਲੀ ਨਾ ਹਵਾ ਕਰ। ਅੱਛਾ, ਵੱਡੇ ਵੱਡੇ ਦੀ ਹਵਾ ਕੱਢਤੀ ਮੈਂ।
ਮੈਂ ਖੋਲਦੀ ਆ ਗਿਆ।
ਕਾਹਦੇ ਰਵਾਉਣੇ ਆ? ਕਾਹਦੇ ਰਵਾਤਾ? ਕਿਹਨੇ ਰਵਾਇਆ? ਕਿਆ ਹੋ ਗਿਆ? ਹਾਏ, ਕਿੱਡੇ ਕਿੱਡੇ ਹੰਝੂ ਕੱਢਦਾ ਦੱਸ। ਪਤਾ ਤੇ ਲੈਣੇ ਆ? ਪਤਾ ਤੇ ਦੋ ਭਾਈ ਇਹਨੂੰ, ਪਤਾ ਤੇ ਦੋ। ਇਹਦਾ ਇੰਨੇ ਚਾਅ ਨਾਲ ਪਤਾ ਤੇ ਲੈ ਕੇ ਆਇਆ ਇਹ। ਜਾ ਲੈ ਲੈ ਮਾਮਾ ਤੋਂ ਜਾ ਕੇ। ਉਹ ਲਿਆਂਦੇ ਆ, ਲਿਆਂਦੇ ਆ, ਉਹ ਥੱਲੇ ਆ ਗਏ ਹੋਣੇ ਆ, ਉਹ ਥੱਲੇ ਪਏ ਹੋਣੇ ਬੈਗ ਦੇ ਪਤੰਦਰਾ। ਪਿੱਛੇ ਰਹਿ, ਪਿੱਛੇ ਤੈਨੂੰ ਕਿੰਨੀ ਵਾਰ ਕਿ ਉੱਪਰ ਨਾ ਖੜਿਆ ਕਰ ਪੁੱਤ, ਨਾ ਗਿਰ, ਥੱਲੇ ਗਿਰ ਜਾਊਂਗਾ।
ਉਹ ਦੇਖੋ, ਉਹ ਜਿਹੜਾ ਦੋ ਪਾਪਾ, ਉਹ ਜਿਹੜਾ ਦੋ ਘੁ- ਘੁੱਗੀਆਂ ਦਿਖਦੀ ਆ, ਉਹ ਇੱਥੇ ਰਹਿੰਦੀ ਆ।
ਬਹੁਤ ਠੰਡੀ ਹਵਾ ਚੱਲਦੀ ਆ। ਕਿੱਥੇ ਘੁੱਗੀਆਂ? ਹਾਂ, ਉਹ ਫਿਰਦੀਆਂ।
ਉਹ ਇੱਥੇ ਰਹਿੰਦੀ ਆ ਹੁੰਦੇ, ਹੁਣ ਇਹਨਾਂ ਦਾ ਘਰ ਟੁੱਟ ਗਿਆ, ਘਰ ਟੁੱਟ ਗਿਆ, ਹੁਣ ਹੈ ਨਹੀਂ ਇਹਨਾਂ ਦਾ।
ਮੈਨੂੰ ਪਤਾ ਪੁੱਤ, ਇਹਦੇ ਵਿੱਚ ਰਹਿੰਦੀ ਆ, ਮੈਨੂੰ ਪਤਾ। ਆਹ ਕੱਲ ਹਵਾ ਆਈ ਦੀ, ਉਹਦੇ ਵਿੱਚ ਹੋ ਗਿਆ ਤਾਂ। ਲੋ ਜੀ, ਸ਼ਾਮ ਟਾਈਮ ਹੋ ਗਿਆ, ਸ਼ਾਮ ਦੇ ਸਵਾ ਛੇ ਦਾ ਟਾਈਮ ਹੈ ਤੇ ਠੰਡ ਹੁਣ Italy 'ਚ ਪੈਣੀ ਸ਼ੁਰੂ ਹੋ ਗਈ ਇਸ ਟਾਈਮ।
ਇੱਕ ਮੁੰਡਾ ਵੀ ਆਉਂਦਾ ਹੁੰਦਾ ਏ ਘੁੱਗਾ।
ਕਿੱਧਰ? ਲੋ ਜੀ, ਬਰੇਸ਼ੀਆ ਸਾਈਡ ਮੀਂਹ ਪੈ ਰਿਹਾ ਤੇ ਸਾਡੇ ਹੁਣ ਜਿਹੜਾ ਮੀਂਹ ਆਪਾਂ ਕਹਿ ਰਹੇ ਸੀ ਉਹ ਬਰੇਸ਼ੀਆ ਜਾ ਕੇ ਪਿਆ। ਚਲੋ ਇੱਧਰ ਬਚਾਓ ਰਿਹਾ। ਜਦੋਂ ਆਪਾਂ ਮਾਰਕੀਟ ਗਏ ਸੀ, ਮਾਰਕੀਟ 'ਚੋਂ ਆਪਾਂ ਲਿਆਏ ਸੀ ਪਾਨੀਆਂ। ਇਹਨਾਂ ਨੂੰ ਡਬਲ ਰੋਟੀਆਂ ਕਹਿ ਦਿੰਦੇ ਉੱਦਾਂ ਆਪਾਂ ਸ਼ਾਇਦ, ਉਰੇ ਸਾਡੇ ਪਾਨੇ ਕਹਿੰਦੇ ਇਹਨਾਂ ਨੂੰ। ਹੁਣ ਮੋਸਰੇਲਾ, ਆਹ ਪਨੀਰ ਜਿਹਾ, ਵਿੱਚ ਪਿਆਜ਼, ਵਿੱਚ ਮਿਰਚਾਂ ਅਤੇ ਵਿੱਚ ਆਹ ਮਾੜਾ ਮੋਟਾ ਸਮਾਨ ਲਾ ਕੇ ਅੱਜ ਦਾ ਡਿਨਰ ਆਪਣਾ ਇਹ ਹੋਊਗਾ। ਅੱਛਾ ਲੋ ਜੀ, ਆਹ ਕਰੀਮ ਇੱਕ ਆਹ ਵਿੱਚ ਲੱਗਦੀ ਹੈ, ਇਹ ਵੀ ਦਿਖਾਉਣੀ ਕਹਿੰਦੇ ਲਾਜ਼ਮੀ ਹੈ, ਅਤੇ ਨਾਲ ਪੇਸਕਾ ਤੇ ਚੱਲੂਗੀ।
ਮੈਂ ਲਾਵਾਂ। ਵੀਹ
ਲੋ ਜੀ, ਆਪਣੀ ਐਪਲ ਕਲੌਕ ਕਹਿੰਦੀ ਹੈ ਜੀ ਛੇ ਵੱਜ ਕੇ ਵੀਹ ਮਿੰਟ ਹੋ ਗਏ।
ਵੀਹ ਮਿੰਟ ਹੋ ਗਏ, ਵੀਹ ਮਿੰਟ, ਪੰਜ ਵੱਜ ਗਏ।
ਇਹ ਆਪਾਂ ਨੇ ਲਿਆਂਦੀ ਸੀ ਇੰਡੀਆ ਤੋਂ, ਫਤਿਹਗੜ੍ਹ ਸਾਹਿਬ ਤੋਂ, ਜਦੋਂ ਮੱਥਾ ਟੇਕਣ ਗਏ ਸੀ ਫਤਿਹਗੜ੍ਹ ਸਾਹਿਬ, ਉੱਥੇ ਰੋਡਾਂ 'ਤੇ ਵੇਚ ਰਹੇ ਸੀ, ਉੱਥੋਂ ਲੈ ਕੇ ਆਏ ਸੀ। ਵਧੀਆ ਲੱਗੀ ਮੈਨੂੰ ਇਹ। ਅਤੇ ਬਾਕੀ ਇਹ ਸੀ ਅੱਜ ਦਾ ਆਪਣਾ ਬਲੌਗ। ਉਮੀਦ ਕਰਦਾ ਤੁਹਾਨੂੰ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ ਤਾਂ ਲਾਈਕ, ਕਮੈਂਟ ਤੇ ਸਬਸਕ੍ਰਾਈਬ ਕਰ ਲਿਓ। ਰਸਮ ਕਹਿੰਦੀ ਅਸੀਂ ਹੋਰ ਚੱਲਣ ਦੋ ਪਾਪਾ, ਮੈਂ ਨਹੀਂ ਫਿਰ ਬਾਹਲਾ ਲੰਬਾ ਹੋ ਜਾਂਦਾ। ਇਸ ਕਰਕੇ ਮਿਲਦੇ ਜੀ ਤੁਹਾਨੂੰ ਕੱਲ੍ਹ ਦੇ ਬਲੌਗ ਦੇ ਵਿੱਚ। ਉਦੋਂ ਲਈ ਸਾਰਿਆਂ ਨੂੰ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ। ਬਾਏ ਬਾਏ ਕਰਦੇ ਪੁੱਤ। ਲੋ ਜੀ, ਉਹਦਾ ਰਸਮ ਦੀ ਉਹ ਫਰੈਂਡ ਆ ਗਈ, ਐਮਾ ਆ ਗਈ। ਬਾਏ ਜੀ, ਸਤਿ ਸ਼੍ਰੀ ਅਕਾਲ।